ਮੈਨੂੰ ਤਾਂ ਐਂ ਲੱਗਦਾ ਵੀ ਜਦੋਂ ਵਿਆਹ ਮਾਤਾ ਮੇਰੇ ਲੇਖ ਲੂਖ ਲਿਖਦੀ ਹੋਣੀ, ਉਦੋਂ ਨਾਰਾਇਣ ਮੁਨੀ ਵਰਗਾ ਭੱਜ ਕੇ ਕਿਤੇ ਹੱਥ ਹਲਿਆ ਕੇ ਸੁੱਖਾਂ ਦੀ ਥਾਂ ਤੇ ਦੁੱਖ ਪਵਾ ਗਿਆ। ਤਾਂ ਹੀ ਜ਼ਿੰਦਗੀ ਲੈਂਡ ਪੂਲਿੰਗ ਵਾਲੀ ਪਾਲਿਸੀ ਵਰਗੀ ਹੋਈ ਪਈ ਹੈ। ਪੱਲੇ ਹੁਣ ਤੱਕ ਕੱਖ ਨਹੀਂ ਪਿਆ, ਬਸ ਲਾਲਚੇ ਦੱਬੀ ਆਉਂਦੇ ਨੇ। ਜਦੋਂ 5 ਕੁ ਸਾਲ ਦੇ ਹੁੰਦੇ ਤੇ ਉਦੋਂ ਘਰ ਦੇ ਕਹਿੰਦੇ, ਟੌਫੀਆਂ ਦਵਾਵਾਂਗੇ, ਐਂ ਕਰ ਪਹਾੜੇ ਵਾਲੀ ਮੈਂਸ ਮੂਹਰੇ ਡੰਡਾ ਲੈ ਕੇ ਖੜ੍ਹ ਜਾ। ਉਹ ਲੱਤ ਮਾਰ ਕੇ ਸਾਰਾ ਦੁੱਧ ਡੁਲਾ ਦਿੰਦੀ। ਬੇਬੇ ਉੱਠ ਕੇ ਉਹਦੇ ਵਾਲਾ ਗੁੱਸਾ ਟੌਫੀਆਂ ਦੀ ਥਾਵੇਂ ਤੇ ਮੇਰੇ ਕੰਨਾਂ ਤੇ ਲਾ ਲਾ ਲਾਹ ਦਿੰਦੀ। ਥੋੜ੍ਹੇ ਜਿਹੇ ਵੱਡੇ ਹੋਏ, ਫਿਰ ਘਰ ਦੇ ਕਹਿੰਦੇ, ਐਤਵਾਰ ਵਾਲੇ ਦਿਨ ਚੱਲ ਵੀ ਕੱਖ ਵਢਾ ਕੇ ਲਿਆ, ਆਥਣੇ ਤੈਨੂੰ ਬਰਗਰ ਖਵਾਵਾਂਗੇ। ਸੁਣ ਕੇ ਦਿਲ ਨੂੰ ਚਾਅ ਚੜ੍ਹ ਜਾਂਦਾ। ਜਦੋਂ 4 ਕੁ ਵਜੇ ਗਲੀ 'ਚ ਬਰਗਰ ਵਾਲਾ ਆਉਂਦਾ, ਉਦੋਂ ਨੂੰ ਪੈਗ ਲਾ ਕੇ ਡੈਡੀ ਅਮਰੀਸ਼ ਪੁਰੀ ਬਣ ਜਾਂਦਾ। ਕਿਤੇ ਨਾ ਕਿਤੇ ਜਦ ਫੁੱਫੜ ਹੋਰੀਂ ਆ ਜਾਂਦੇ, ਉਦੋਂ ਕਹਿੰਦੇ, ਐਂ ਕਰ ਵੀ ਇਹਨਾਂ ਦੇ ਸੇਵਾ ਪਾਣੀ ਫੁੱਲ ਕਰ, ਜਿਹੜਾ ਮੀਟ ਬਚ ਗਿਆ ਉਹ ਤੂੰ ਖਾ। ਮੈਂ ਸਾਰਾ ਦਿਨ ਠੰਡੇ, ਬਰਫਾਂ, ਲੱਸੀਆਂ, ਕੰਚ ਦੇ ਗਲਾਸ, ਪਾਣੀ ਢੋਂਦਾ ਫਿਰੀ ਜਾਂਦਾ। ਆਥਣੇ ਪਤਾ ਲੱਗਦਾ ਸੀ ਫੁੱਫੜ ਹੋਰਾਂ ਨੂੰ ਵੀ ਤਰੀ ਆਂਡਾ ਹੋਰ ਮੰਗਾ ਕੇ ਦਿੱਤਾ। ਵੱਡਾ ਹੋ ਕੇ ਕਾਲਜ ਗਿਆਂ ਨੂੰ ਯਾਰ ਮਿੱਤਰ ਲਾਲਚ ਦੇ ਦਿੰਦੇ, ਕਹਿੰਦੇ, ਐਂ ਕਰ ਵੀ ਜਾਂਦੇ ਹੋਏ ਧੱਗੇ ਵਾਲੇ ਹੋਟਲ ਤੋਂ ਤੈਨੂੰ ਸਮੋਸਾ ਖਵਾਵਾਂਗੇ, ਰੀਟਾ ਨੂੰ ਸੈਡ ਸੌਂਗ ਗੀਤਾਂ ਦੀ ਕੈਸਟ ਫੜਾ ਕੇ ਆ। ਰੀਟਾ ਦੇ ਸਲੀਪਰ ਬਾਰ 'ਚ ਮੇਰੇ ਦੰਦ ਖੜ੍ਹ ਜਾਂਦੇ। ਕਿਹੜੇ ਸਮੋਸੇ, ਸਾਰਾ ਕੁਝ ਦੇਖ ਕੇ ਭੂੰਡ ਹੋਰੀਂ ਬੱਸ ਚੜ੍ਹ ਜਾਂਦੇ। ਮੈਂ ਸੋਚਿਆ ਵੀ ਕਿਹੜੇ ਲੱਗਾਂਗੇ ਪੜ੍ਹ ਕੇ, ਭੂਮੀ ਪਾਲ ਦੇ ਜੇਈ, ਆਪਾਂ ਤਾਂ ਘਰੀਂ ਵਗ ਚੱਲ। ਕਾਲਜੋਂ ਹਟਿਆਂ ਨੂੰ ਬਾਪੂ ਨੇ ਫੇਰ ਲਾਲਚ ਦੇਤਾ, ਕਹਿੰਦਾ ਐਂ ਕਰ ਵੀ ਸਾਰਾ ਕੱਦੂ ਕਰ ਦੇ, ਜਦੋਂ ਕੰਮ ਨਿਬੜ ਗਿਆ ਰੁਪਈਆ 5000 ਚੱਕੀਂ, ਤੈਨੂੰ ਭੀਮੇ ਵਾਲੇ ਟੈਂਪੂ 'ਚ ਨੈਣਾ ਦੇਵੀ ਘੁੰਮਣ ਭੇਜਾਂਗੇ। ਮਗਰ ਦੀ ਮਗਰ ਚਾਚਾ ਆ ਗਿਆ, ਕਹਿੰਦਾ ਐਂ ਕਰ ਵੀ ਵੱਟਾਂ ਵੀ ਲਿੱਪ ਦੀਂ, 1500 ਮੈਥੋਂ ਚੱਕੀਂ, ਬਾਲਕ ਨਾਥ ਵੀ ਜਾ ਆਏ। ਜਦੋਂ ਕੰਮ ਨਿਬੜੇ ਤੋਂ ਜੀਰੀ ਲਾਉਣ ਵਾਲੇ ਪੈਸੇ ਲੈਣ ਆਏ, ਬਾਪੂ ਅੰਦਰ ਵੜ ਕੇ ਜਵਾਕਾਂ ਨੂੰ ਕਹਿੰਦਾ, ਐਂ ਕਹਿ ਦੋ ਵੀ ਸਾਡੀ ਰਿਸ਼ਤੇਦਾਰੀ 'ਚ ਬੁੜ੍ਹਾ ਮਰ ਗਿਆ, ਉਹ ਤਾਂ ਉੱਥੇ ਦਾਹ ਕਰਾਉਣ ਗਿਆ ਹੋਇਆ। ਮੈਂ ਲਾ ਲਿਆ ਹਿਸਾਬ ਵੀ ਜਦ ਇੱਧਰ ਕੰਮ ਵਾਲੇ ਬੰਦਿਆਂ ਨੂੰ ਪੈਸੇ ਦੇਣ ਵਾਸਤੇ ਬੁੜ੍ਹਾ ਮਾਰ ਸਕਦਾ, ਜਦ ਆਪਾਂ ਨੈਣਾ ਦੇਵੀ ਜਾਣ ਵਾਸਤੇ ਮੰਗਾਂਗੇ, ਖਬਰੇ ਕਿਹਦੀ ਬੁੜ੍ਹੀ ਦਾ ਕਾਲ ਆਊਗਾ, ਮਨਾਂ ਛੱਡ ਪਰਾਂ। ਐਨੇ ਨੂੰ ਸੋਗ 'ਚ ਡੁੱਬੀ ਹੋਈ ਬੋਤੀ ਦੇ ਦਾਦੇ ਨੇ ਮਾਰਤੀ ਥਾਪੀ, ਕਹਿੰਦਾ ਐਂ ਕਰ ਵੀ ਸ਼ੇਰਾ, ਜੀਰੀ 'ਚ ਰੇਹ ਰੱਪਾ ਜਿਹਾ ਪੂਰਾ ਕਰ ਦੇ, ਤੈਨੂੰ ਮੈਂ ਫੌਜੀਆਂ ਵਾਲੀ ਲੋਅਰ ਦਵਾ ਕੇ ਲਿਆਊਂ। ਸਾਰਾ ਰੇਹ ਰੱਪਾ ਪੂਰਾ ਹੋਏ ਤੋਂ ਜਦ ਮੇਰੀ ਫੌਜੀਆਂ ਦੀ ਲੋਅਰ ਦੀ ਵਾਰੀ ਆਈ, ਉਦੋਂ ਫੁੱਫੜ ਦੀ ਪੋਸ਼ਾਕ ਪਿੱਛੇ ਕਲੇਸ਼ ਪੈ ਗਿਆ। ਦਾਦੀ ਤੇ ਭੂਆ ਸਟੈਂਡ ਲੈ ਗਈ, ਮੇਰੀ ਲੋਅਰ ਤਾਂ ਵਿੱਚ ਹੀ ਰਹਿ ਗਈ।
ਹਲੇ ਪਿਛਲੇ ਗਮਾਂ ਨਾਲ ਦਿਲ ਸੰਘਰਸ਼ ਏ ਕਰ ਰਿਹਾ ਤੀ, ਐਨੇ ਨੂੰ ਬੇਬੇ ਨੇ ਫੋਨ ਦਾ ਲਾਲਚ ਦੇ ਕੇ ਜ਼ੋਮੈਟੋ 'ਚ ਭਰਤੀ ਕਰਤੇ। ਕਹਿੰਦੀ, ਐਂ ਕਰ ਪੁੱਤ, ਤੀਆਂ ਆ ਗਈਆਂ, ਤੇਰੀ ਭੂਆ ਦਾ ਸੰਧਾਰਾ ਡਿਲੀਵਰੀ ਕਰ ਆ। ਟੁੱਟਿਆ ਦਿਲ ਸਬਜ਼ਾ ਜ਼ਾਰ ਹੋ ਕੇ ਫੇਰ ਚੱਲ ਪਿਆ। ਇੱਧਰ ਪੀਪਾ, ਇੱਧਰ ਪੀਪਾ, ਮੋਢੇ 'ਚ ਦੋ ਤਿੰਨ ਝੋਲੇ। ਭੇਡਾਂ ਵਾਲਿਆਂ ਦੀ ਗਧੀ ਵਾਂਗੂ ਲੱਦਿਆ ਲਦਾਇਆ ਮੈਂ ਬੱਸ ਅੱਡੇ ਤੇ ਪਹੁੰਚ ਗਿਆ। ਮੈਂ ਹਲੇ ਬੱਸ ਤੇ ਚੜ੍ਹਿਆ ਨਹੀਂ, ਮਿੱਠੇ ਵਾਲੇ ਡੱਬਿਆਂ ਨੂੰ ਦੇਖ ਕੇ ਕੀੜੀਆਂ ਮੇਰੇ ਤੇ ਪਹਿਲਾਂ ਚੜ੍ਹ ਗਈਆਂ। ਕੱਪੜੇ ਕੁੱਪੜੇ ਝਾੜ ਕੇ ਫੋਨ ਦੇ ਲਾਲਚ ਨੇ ਫੇਰ ਬੱਸ ਤੇ ਚਾੜ੍ਹਤੇ। ਕੰਡਕਟਰ ਆਇਆ, ਟਿਕਟ ਕਟਾ ਲਈ। ਫੋਨ ਦੀ ਖੁਸ਼ੀ 'ਚ ਉਹਨੂੰ ਚੱਬ ਕੇ ਬੁੱਲ੍ਹ ਜੇ ਟੁੱਕ ਲਏ। ਉਧਰੋਂ ਚੈੱਕਰ ਆ ਗਿਆ, ਜਦ ਟਿਕਟ ਨਾ ਮਿਲੀ, ਜਿਹੜੇ 200-250 ਗੇਜ 'ਚ ਅੱਡ ਪਾਏ ਹੋਏ ਤੇ ਉਹ ਉਹਨੇ ਡੁੱਕ ਲਏ। ਕਰਦੇ ਕਰਾਉਂਦੇ ਭੂਆ ਕੋਲੇ ਪਹੁੰਚ ਗਿਆ, ਸੰਧਾਰਾ ਫੜਾਤਾ। ਭੂਆ ਨੇ ਛੇ ਸੱਤ ਵਾਰ ਚਾਹ ਪਿਆ ਕੇ ਤੇਜ਼ਾਬ ਵਧਾਤਾ। ਇੱਕ ਚਿਤਲੀ ਜਿਹੀ ਗੋਲੀ ਖਵਾ ਕੇ ਕਹਿੰਦੀ, ਐਂ ਕਰ ਪੁੱਤ, ਆਥਣ ਹੋ ਰਿਹਾ, ਤੇਰੇ ਫੁੱਫੜ ਹੋਰਾਂ ਕੋਲੇ ਬਹਿ ਕੇ ਕੌੜਾ ਮੂੰਹ ਕਰ ਲੈ। 50 ਦੇ ਹਿੰਦੁਸਤਾਨ ਵਰਗਾ ਫੁੱਫੜ, ਬਾਈ ਲਾਰਸ ਵਰਗਾ ਫੁੱਫੜ ਦਾ ਭਾਈ, ਵਿਚਾਲੇ ਮੇਜ਼, ਸਾਈਡ ਤੇ ਮੈਂ ਬਿਠਾ ਲਿਆ। ਭਰੀ ਜਾਣ ਪੈਗ ਸਿੱਟੀ ਜਾਣ, ਭਰੀ ਜਾਣ ਪੈਗ ਸਿੱਟੀ ਜਾਣ। ਜਦੋਂ ਮੇਰੀ ਵਾਰੀ ਆਈ, ਉਦੋਂ ਫੁੱਫੜ ਹੋਰਾਂ ਦੀ ਲੜਾਈ ਪੈ ਗਈ। ਜੇ ਮੈਂ ਫੁੱਫੜ ਨੂੰ ਹਟਾਉਣ ਜਾਵਾਂ, ਉਹ ਕੰਨ ਤੇ ਥੱਪੜ ਮਾਰ ਕੇ ਕਹਿ ਦੇ, ਪਹਿਲਾਂ ਉਹਨੂੰ ਸਮਝਾ। ਉਹਨੂੰ ਸਮਝਾਉਣ ਜਾਵਾਂ, ਮਾਰ ਕੇ ਕੰਨ ਤੇ ਥੱਪੜ ਉਹ ਕਹਿ ਦੇ, ਪਹਿਲਾਂ ਉਹਨੂੰ ਸਮਝਾ। ਸਮਝੌਤਾ ਹਲੇ ਉਹਨਾਂ ਦਾ ਹੋਇਆ ਨਹੀਂ, ਮੇਰੀਆਂ ਗੱਲਾਂ ਬਰਗਰ ਵਾਲੀ ਡਬਲ ਰੋਟੀ ਵਰਗੀਆਂ ਹੋ ਗਈਆਂ। ਭੂਆ ਸੰਧਾਰੇ ਵਾਲੇ ਬਿਸਕੁਟ ਖਾ ਖਾ ਫੁੱਫੜ ਨਾਲ ਕਲੋਲਾਂ ਕਰੇ, ਮੇਰੇ ਦੰਦਾਂ 'ਚ ਸਾਲੀ ਫੋਕੀ ਚਾਹ ਲੜੇ। ਘਰੇ ਆ ਕੇ ਬਾਪੂ ਨੂੰ ਦੱਸਿਆ ਵੀ ਮਾੜਾ ਮੋਟਾ ਫੋਨ ਫਾਨ ਲਾ ਕੇ ਫੁੱਫੜ ਨੂੰ ਚੰਡੂਗਾ। ਉਹ ਅੱਗੋਂ ਕਹਿੰਦਾ, ਕੋਈ ਗੱਲ ਨਹੀਂ ਪੁੱਤ, ਚੱਲ ਹੁਣ ਸਾਲ ਡੇਢ ਸਾਲ ਜਾੜਾਂ 'ਚ ਕੀੜਾ ਨਹੀਂ ਲੱਗੂਗਾ। ਐਨੇ ਨੂੰ ਚਾਚਾ ਆ ਗਿਆ, ਕਹਿੰਦਾ, ਪੁੱਤ ਤੈਨੂੰ ਬਿਨਾਂ ਤਾਰ ਵਾਲੇ ਕੰਨਾਂ 'ਚ ਲਾਉਣ ਵਾਲੇ ਹੈੱਡਫੋਨ ਦਵਾ ਕੇ ਲਿਆਊਂ, ਐਂ ਕਰ ਢੋਲੀ ਸਾਫ਼ ਕਰ ਲੈ, ਪੱਤਾ ਲਪੇਟ ਪੈ ਗਿਆ, ਸਪਰੇਅ ਕਰਾਂਗੇ।